ਆਪਣੇ ਦੇਸ਼ ਦੀ ਇੱਕ ਬਹੁਤ ਮਸ਼ਹੂਰ ਸਟੇਟ ਹੈ ਮੱਧ ਪ੍ਰਦੇਸ਼, ਜਿਸ ਨੂੰ ਆਪਾਂ ਸ਼ਾਰਟ ਫਾਰਮ ਦੇ ਵਿੱਚ MP ਵੀ ਕਹਿ ਦਿੰਦੇ ਆ, ਤੇ MP ਦੀ ਰਾਜਧਾਨੀ ਆ ਭੋਪਾਲ। ਭੋਪਾਲ ਉਸ ਦਾ ਬਹੁਤ ਮਸ਼ਹੂਰ ਸ਼ਹਿਰ ਹੈ ਤੇ ਉਥੋਂ ਦੇ RTO office ਦੇ ਵਿੱਚ ਇੱਕ ਆਫੀਸਰ ਕੰਮ ਕਰਦਾ ਸੀ, ਜੋ 10-12 ਸਾਲ ਨੌਕਰੀ ਕਰਦਾ ਤੇ ਉਸ ਦੀ 70-75 ਹਜ਼ਾਰ ਰੁਪਇਆ ਤਨਖਾਹ ਹੁੰਦੀ ਹੈ। ਤੇ ਉਸ ਤਨਖਾਹ ਤੋਂ ਬਾਅਦ 10-12 ਸਾਲ ਕੰਮ ਕਰਨ ਤੋਂ ਬਾਅਦ ਉਹ ਬੰਦਾ ਪ੍ਰੀ ਮੈਚੁਰ ਰਿਟਾਇਰਮੈਂਟ ਲੈ ਜਾਂਦਾ। ਰਿਟਾਇਰਮੈਂਟ ਇਸ ਕਰਕੇ ਨਹੀਂ ਲੈਂਦਾ ਕਿ ਉਹਨੂੰ ਕੋਈ ਹੈਲਥ ਇਸ਼ੂ ਆ ਗਏ ਸੀ ਜਾਂ ਪਰਿਵਾਰ 'ਚ ਕੋਈ ਦਿੱਕਤ ਆ ਗਈ ਸੀ, ਕੋਈ ਮਜਬੂਰੀ ਬਣ ਗਈ ਸੀ, ਬਲਕਿ ਉਹ ਬੰਦਾ ਇਸ ਕਰਕੇ ਰਿਟਾਇਰਮੈਂਟ ਲੈ ਗਿਆ ਕਿ ਬਹੁਤ ਪੈਸਾ ਇਕੱਠਾ ਹੋ ਗਿਆ, ਬਹੁਤ ਧਨ ਦੌਲਤ ਆਪਣੇ ਕੋਲ ਆ ਗਈ, ਹੁਣ ਆਪਾਂ ਨੂੰ ਕੰਮ ਕਰਨ ਦੀ ਲੋੜ ਨਹੀਂ। ਆਪਣੇ ਦੋਸਤ ਮਿੱਤਰ, ਰਿਸ਼ਤੇਦਾਰ ਤੇ ਆਪਣੀਆਂ ਆਉਣ ਵਾਲੀਆਂ ਜਨਰੇਸ਼ਨਸ ਬੈਠ ਕੇ ਵੀ ਪੈਸਾ ਖਾਣ ਤਾਂ ਮੁੱਕਣਾ ਨਹੀਂ। ਹੁਣ ਤੁਸੀਂ ਸੋਚਦੇ ਹੋਵੋਗੇ ਕਿ 70-75 ਹਜ਼ਾਰ ਰੁਪਇਆ ਤਾਂ ਤਨਖਾਹ, 10-12 ਸਾਲ ਬੰਦੇ ਨੇ ਕੰਮ ਕੀਤਾ ਤੇ ਇੰਨਾ ਕਿੰਨਾ ਕੁ ਪੈਸਾ ਇਕੱਠਾ ਕਰ ਗਿਆ। ਇਹੀ ਤਾਂ ਕਹਾਣੀ ਹੈ, ਕਿਉਂਕਿ ਉਹ ਬੰਦਾ ਰਿਸ਼ਵਤ ਲੈਂਦਾ ਸੀ ਤੇ ਰਿਸ਼ਵਤ ਲੈਂਦੇ ਲੈਂਦੇ 10-12 ਸਾਲਾਂ ਦੇ ਵਿੱਚ ਉਹ ਬੰਦਾ ਐਡਾ ਵੱਡਾ ਨੈਕਸਸ ਖੜਾ ਕਰ ਗਿਆ ਕਿ 750 ਕਰੋੜ ਰੁਪਏ ਤੋਂ ਉੱਤੇ ਪੈਸਾ ਕਮਾ ਗਿਆ। ਹੁਣ ਕੁਝ ਦਿਨ ਪਹਿਲਾਂ ਉਸ ਦਾ ਇਹ ਭਾਂਡਾ ਦੜੰਮ ਕਰਕੇ ਫੁੱਟ ਗਿਆ। ਭਾਂਡਾ ਕਿਵੇਂ ਫੁੱਟਿਆ, ਇਹ ਬੰਦਾ ਕੀ ਕੁਝ ਇਕੱਠਾ ਕਰ ਗਿਆ, ਕਿੰਨੇ ਕੁ ਪੈਸੇ ਕਮਾ ਗਿਆ, ਇਹ ਸਭ ਕਾਸੇ ਦੇ ਬਾਰੇ ਕਰਾਂਗੇ ਪੂਰੀ ਗੱਲਬਾਤ। ਤਾਂ ਚਲੋ ਕਰੀਏ ਸ਼ੁਰੂਆਤ। ਮੱਧ ਪ੍ਰਦੇਸ਼ ਦੀ ਰਾਜਧਾਨੀ ਭੋਪਾਲ ਦੇ ਹੈਲਥ ਸੈਕਟਰ ਦੇ ਵਿੱਚ ਬਤੌਰ ਸਰਕਾਰੀ ਡਾਕਟਰ ਇੱਕ ਭਾਈ ਸਾਹਿਬ ਸੇਵਾ ਨਿਭਾ ਰਹੇ ਸੀ। ਸਰਕਾਰੀ ਡਾਕਟਰ ਲੱਗੇ ਹੋਏ ਸੀ। ਸਰਕਾਰੀ ਨੌਕਰੀ ਕਰਦੇ ਦੌਰਾਨ ਉਹਨਾਂ ਦੀ ਡੈਥ ਹੋ ਗਈ ਤੇ ਉਹਨਾਂ ਦੀ ਡੈਥ ਤੋਂ ਬਾਅਦ ਪਰਿਵਾਰ ਨੇ ਮੰਗ ਕੀਤੀ ਮੱਧ ਪ੍ਰਦੇਸ਼ ਦੀ ਗਵਰਨਮੈਂਟ ਤੋਂ ਕਿ ਉਹਨਾਂ ਦੇ ਬੇਟੇ ਨੂੰ ਸਰਕਾਰੀ ਨੌਕਰੀ ਉਹਨਾਂ ਦੇ ਪਿਤਾ ਦੀ ਥਾਂ ਤੇ ਦਿੱਤੀ ਜਾਵੇ। ਸੋ ਸਰਕਾਰ ਨੌਕਰੀ ਦੇਣ ਦਾ ਮਨ ਬਣਾਉਂਦੀ ਹੈ, ਪਰ ਉਹਨਾਂ ਦੇ ਬੇਟੇ ਨੇ ਹੈਲਥ ਸੈਕਟਰ ਦੇ ਵਿੱਚ ਨੌਕਰੀ ਨਹੀਂ ਕਰਨੀ ਸੀ, ਕਿਉਂਕਿ ਉਹਨਾਂ ਨੇ ਹੈਲਥ ਦੀ ਪੜ੍ਹਾਈ ਨਹੀਂ ਕੀਤੀ ਹੋਈ ਸੀ, ਡਾਕਟਰੀ ਦੀ ਪੜ੍ਹਾਈ ਨਹੀਂ ਕੀਤੀ ਹੋਈ ਸੀ। ਇਸ ਕਰਕੇ ਉਹਨਾਂ ਦੇ ਬੇਟੇ ਨੂੰ ਹੈਲਥ ਸੈਕਟਰ ਦੀ ਜਗ੍ਹਾ RTO office ਦੇ ਵਿੱਚ ਸਰਕਾਰੀ ਨੌਕਰੀ ਦਿੱਤੀ ਜਾਂਦੀ ਹੈ। RTO office ਦੇ ਵਿੱਚ ਵੀ ਬਤੌਰ RTO officer ਉਹ ਨੌਕਰੀ ਤੇ ਜੁਆਇਨ ਕਰਦੇ ਨੇ। ਜਿੱਦਾਂ ਹੀ ਉਹ RTO office ਦੇ ਉਸ ਕੁਰਸੀ ਤੇ ਬਹਿੰਦੇ ਨੇ, RTO ਦੀ ਕੁਰਸੀ ਤੇ, ਤਾਂ ਉਦਾਂ ਹੀ ਉਹਨਾਂ ਨੂੰ 70-75 ਹਜ਼ਾਰ ਰੁਪਇਆ ਤਨਖਾਹ ਮਿਲਣੀ ਸ਼ੁਰੂ ਹੋ ਜਾਂਦੀ ਹੈ, ਸਰਕਾਰੀ ਗੱਡੀ ਮਿਲ ਜਾਂਦੀ ਹੈ, ਸਰਕਾਰੀ ਬੰਗਲਾ ਮਿਲ ਜਾਂਦਾ ਤੇ ਹੋਰ ਕਈ ਸਰਕਾਰੀ ਭੱਤੇ, ਸਰਕਾਰੀ ਸੁੱਖ ਸਹੂਲਤਾਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਪਰ ਉਹ ਕਹਿੰਦੇ ਆ ਨਾ ਕਿ ਢਿੱਡ ਦਾ ਭੁੱਖਾ ਤਾਂ ਰੱਜ ਜਾਂਦਾ, ਪਰ ਨੀਤ ਦਾ ਭੁੱਖਾ ਨਹੀਂ ਰੱਜਦਾ। ਕੋਈ ਇਦਾਂ ਦੀ ਗੱਲ ਹੀ ਇਸ ਬੰਦੇ ਨਾਲ ਸੀ। ਇਸ ਬੰਦੇ ਦਾ ਨਾਮ ਸੀ ਸੌਰਵ ਸ਼ਰਮਾ। ਜਦੋਂ ਇੰਨੀਆਂ ਸੁੱਖ ਸਹੂਲਤਾਂ ਤੇ ਤਨਖਾਹਾਂ ਤੋਂ ਬਾਅਦ ਵੀ ਅਫਸਰ ਸਾਹਿਬ ਦਾ ਢਿੱਡ ਨਾ ਭਰਿਆ, ਤਾਂ ਉਹਨਾਂ ਨੇ ਆਪਣੀ ਪੋਸਟ ਦਾ, ਆਪਣੇ RTO ਦੇ ਅਹੁਦੇ ਦਾ ਗਲਤ ਫਾਇਦਾ ਚੱਕਣਾ ਸ਼ੁਰੂ ਕਰ ਦਿੱਤਾ। ਫਾਇਦਾ ਚੱਕਣਾ ਇਉਂ ਸ਼ੁਰੂ ਕੀਤਾ ਕਿ ਉਹਨਾਂ ਨੇ ਜਗ੍ਹਾ ਜਗ੍ਹਾ ਤੇ ਮੱਧ ਪ੍ਰਦੇਸ਼ ਦੇ ਵਿੱਚ ਆਪਣੇ ਨੈਕਸਸ ਸ਼ੁਰੂ ਕਰ ਦਿੱਤੇ, ਆਪਣੇ ਬੰਦੇ ਹਰ ਮੋੜ, ਹਰ ਗਲੀ ਚੌਰਾਹੇ ਤੇ ਖੜਾ ਦਿੱਤੇ। ਖਾਸ ਤੌਰ ਤੇ ਜਿੱਥੋਂ ਹੋਰ ਸਟੇਟ ਦੇ ਵਿੱਚੋਂ ਉਹਨਾਂ ਦੀ ਸਟੇਟ ਦੇ ਵਿੱਚ ਵਹੀਕਲ ਐਂਟਰ ਹੁੰਦੇ, ਟਰੱਕ ਐਂਟਰ ਹੁੰਦੇ, ਕਿਸੇ ਵੀ ਵਹੀਕਲ ਦੇ ਕਾਗਜ਼ ਨਾ ਪੂਰੇ ਹੋਣੇ, ਮੋਟਰਸਾਈਕਲ, ਕਾਰ ਦੇ, ਤਾਂ ਉਹਨਾਂ ਤੋਂ ਪੈਸੇ ਲਏ ਜਾਂਦੇ ਤੇ ਛੱਡ ਦਿੱਤਾ ਜਾਂਦਾ। ਉਸ ਤੋਂ ਬਾਅਦ ਵੱਡਾ ਕੰਮ ਚੱਲਦਾ ਸੀ ਟਰੱਕਾਂ ਦਾ। ਟਰੱਕਾਂ ਦੀ ਹਾਈਟ ਜ਼ਿਆਦਾ ਹੋਣੀ, ਟਰੱਕਾਂ ਦਾ weight ਜ਼ਿਆਦਾ ਹੋਣਾ, ਓਵਰਲੋਡਿੰਗ ਹੋਣੀ ਜਾਂ ਟਰੱਕਾਂ ਦੇ ਕਾਗਜ਼ ਨਾ ਪੂਰੇ ਹੋਣੇ, ਤਾਂ ਪੈਸੇ ਲਏ ਜਾਂਦੇ ਤੇ ਛੱਡਿਆ ਜਾਂਦਾ। ਯਾਨੀ ਗਲਤ ਤਰੀਕੇ ਦੇ ਨਾਲ ਮੱਧ ਪ੍ਰਦੇਸ਼ ਸਟੇਟ ਦੇ ਵਿੱਚ ਟਰੱਕਾਂ ਦੀ ਐਂਟਰੀ ਕਰਾਈ ਜਾਂਦੀ ਤੇ ਮੋਟਾ ਪੈਸਾ ਵਸੂਲਿਆ ਜਾਂਦਾ। ਸੋ ਇਦਾਂ ਕਰਦੇ ਕਰਦੇ 10-12 ਸਾਲਾਂ ਦੇ ਵਿੱਚ 750 ਕਰੋੜ ਰੁਪਇਆ ਅਫਸਰ ਸਾਹਿਬ ਨੇ ਕਮਾ ਲਿਆ ਤੇ ਪੈਸਾ ਇੰਨਾ ਜ਼ਿਆਦਾ ਹੋ ਗਿਆ ਸੀ ਕਿ ਘਰੇ ਪਏ ਪੈਸੇ ਦੇ ਨੋਟਾਂ ਨੂੰ ਸਿਉਂਕ ਲੱਗਣੀ ਸ਼ੁਰੂ ਹੋ ਗਈ ਤੇ ਸਿਉਂਕ ਵਾਲੀ ਦਵਾਈ ਛਿੜਕੀ ਜਾਣ ਲੱਗੀ। ਸਿਉਂਕ ਵਾਲੀ ਦਵਾਈ ਛਿੜਕੀ ਜਾਣ ਲੱਗੀ ਤਾਂ ਹੁਣ ਅਫਸਰ ਸਾਹਿਬ ਨੂੰ ਹੋਇਆ ਕਿ ਇਸ ਪੈਸੇ ਨੂੰ ਲੇਖੇ ਲਾਇਆ ਜਾਵੇ। ਲੇਖੇ ਲਾਉਣ ਦੀ ਗੱਲ ਆਈ ਤਾਂ ਦੇਸ਼ ਦੀਆਂ ਅਲੱਗ-ਅਲੱਗ ਸਟੇਟਸ ਦੇ ਵਿੱਚ ਵੱਡੀਆਂ-ਵੱਡੀਆਂ ਜ਼ਮੀਨਾਂ ਖਰੀਦੀਆਂ ਜਾਣ ਲੱਗੀਆਂ। ਸੈਂਕੜੇ ਏਕੜ ਜ਼ਮੀਨਾਂ ਖਰੀਦੀਆਂ ਗਈਆਂ, ਜੋ ਜ਼ਮੀਨਾਂ ਉਹਨਾਂ ਦੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਤੇ ਹੋਰ ਸਕੇ ਸੰਬੰਧੀਆਂ ਦੇ ਨਾਂ ਤੇ ਖਰੀਦੀਆਂ ਜਾਂਦੀਆਂ। ਵੇਖਦੇ ਹੀ ਵੇਖਦੇ ਸ਼ਰਮਾ ਜੀ ਦੇ ਦੋਸਤ ਮਿੱਤਰ, ਰਿਸ਼ਤੇਦਾਰ ਤੇ ਸਕੇ ਸੰਬੰਧੀ ਬੁੱਲੇ ਵੱਢਣ ਲੱਗੇ, ਮਾਲਾਮਾਲ ਹੋਣ ਲੱਗੇ। ਮਾਲਾਮਾਲ ਹੋਏ ਤਾਂ ਕੋਲ ਲਗਜ਼ਰੀ ਗੱਡੀਆਂ ਆ ਗਈਆਂ, ਵੱਡੀਆਂ ਕੋਠੀਆਂ ਪੈ ਗਈਆਂ ਤੇ ਸੈਂਕੜੇ ਏਕੜ ਜ਼ਮੀਨਾਂ ਦੇ ਵਿੱਚ ਪੋਲਟਰੀ ਫਾਰਮਿੰਗ ਹੋਣੀ ਸ਼ੁਰੂ ਹੋ ਗਈ, ਫਿਸ਼ ਫਾਰਮਿੰਗ ਹੋਣੀ ਸ਼ੁਰੂ ਹੋ ਗਈ। ਗੱਲ ਇੱਥੇ ਨਹੀਂ ਰੁਕੀ, ਕਿੰਨੇ ਹੀ ਸੈਂਕੜੇ ਏਕੜ ਜ਼ਮੀਨਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਫਲਾਂ ਦੇ ਬਾਗ ਲਾਏ ਗਏ ਤੇ ਵੱਖ-ਵੱਖ ਤਰ੍ਹਾਂ ਦੀਆਂ ਫਸਲਾਂ ਬੀਜੀਆਂ ਜਾਣ ਲੱਗੀਆਂ ਤੇ ਵੱਢੀਆਂ ਜਾਣ ਲੱਗੀਆਂ। ਉਸ ਤੋਂ ਬਾਅਦ ਉਹਨਾਂ ਦੀ ਘਰ ਵਾਲੀ ਤੇ ਉਹਨਾਂ ਦੀ ਮਾਤਾ ਦੇ ਨਾਂ ਤੇ ਇੱਕ ਵੱਡਾ ਪ੍ਰਾਈਵੇਟ ਸਕੂਲ ਖੜਾ ਕੀਤਾ ਗਿਆ, ਜੋ ਉਸੇ ਹੀ ਭੋਪਾਲ ਸ਼ਹਿਰ ਦੇ ਵਿੱਚ ਸੀ। ਮਤਲਬ ਸਰਕਾਰ ਨੂੰ ਹਾਲੇ ਵੀ ਕੁਝ ਨਹੀਂ ਪਤਾ ਲੱਗ ਰਿਹਾ ਸੀ, ਖਾਨੀ ਪਤਾ ਸੀ, ਖਾਨੀ ਨਹੀਂ ਪਤਾ ਸੀ, ਪਰ ਦੇਖ ਕੇ ਵੀ ਅਣਦੇਖਾ ਕੀਤਾ ਜਾ ਰਿਹਾ ਸੀ। ਉਸ ਤੋਂ ਬਾਅਦ ਦੁਬਈ ਦੇ ਵਿੱਚ 150 ਕਰੋੜ ਰੁਪਏ ਦਾ ਇੱਕ ਬੰਗਲਾ ਖਰੀਦਿਆ ਗਿਆ। ਜਦੋਂ ਪੈਸਾ ਸੰਭਾਲਣਾ ਹੋਰ ਵੀ ਮੁਸ਼ਕਲ ਹੋ ਗਿਆ ਤਾਂ ਬੇਨਾਮੀ ਪ੍ਰਾਪਰਟੀਆਂ ਖਰੀਦੀਆਂ ਜਾਣ ਲੱਗੀਆਂ, ਸ਼ੈਲ ਕੰਪਨੀਆਂ ਦੇ ਵਿੱਚ ਪੈਸਾ ਲਾਇਆ ਜਾਣਾ ਸ਼ੁਰੂ ਹੋ ਗਿਆ।
ਹੁਣ ਸ਼ੈਲ ਕੰਪਨੀਆਂ ਕੀ ਹੁੰਦੀਆਂ, ਇਸ ਬਾਰੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਵੀਡੀਓ ਜ਼ਰੂਰ ਬਣਾਵਾਂਗੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰੋ, ਬੈਲ ਆਈਕਨ ਦਬਾ ਲਓ। ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਜ਼ਰੂਰ ਸਮਝਾਵਾਂਗੇ ਕਿ ਸ਼ੈਲ ਕੰਪਨੀਆਂ ਕੀ ਹੁੰਦੀਆਂ। ਚਲੋ ਟੌਪਿਕ ਤੇ ਵਾਪਸ ਮੁੜਦੇ ਹਾਂ। ਜਦੋਂ ਹੁਣ ਪੈਸਾ ਆ ਰਿਹਾ ਸੀ, ਇੰਨੀਆਂ ਪ੍ਰਾਪਰਟੀਆਂ ਖਰੀਦੀਆਂ ਜਾਣ ਲੱਗੀਆਂ ਸੀ, ਸਭ ਰਿਸ਼ਤੇਦਾਰ, ਦੋਸਤ, ਮਿੱਤਰ ਸਭ ਬੁੱਲੇ ਵੱਢ ਰਹੇ ਸੀ, ਜਮਾਂ ਪੀਕ ਤੇ ਕੰਮ ਚੱਲ ਰਿਹਾ ਸੀ, ਤਾਂ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦਾ ਇਹ ਸਭ ਕਾਸੇ ਦਾ ਭਾਂਡਾ ਦੜਮ ਕਰਕੇ ਫੁੱਟ ਗਿਆ। ਗੱਲ ਅਸਲ ਵਿੱਚ ਐਂ ਹੋਈ ਕਿ ਭੋਪਾਲ ਦੇ ਜਮਾਂ ਨਾਲ ਲੱਗਦਾ ਇੱਕ ਪਿੰਡ ਹੈਗਾ ਮੰਡੋਰੀ। ਉਸ ਮੰਡੋਰੀ ਪਿੰਡ ਦੇ ਵਿੱਚ ਸ਼ਰਮਾ ਜੀ ਦੇ ਸਹੁਰੇ ਨੇ ਤੇ ਉਹਨਾਂ ਦੇ ਸਹੁਰਿਆਂ ਦੇ ਗੇਟ ਮੂਹਰੇ ਇੱਕ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਕ ਵੱਡੀ ਲਗਜ਼ਰੀ ਗੱਡੀ ਖੜੀ ਰਹੀ, ਜਿਸ ਗੱਡੀ ਦੇ ਮੂਹਰੀ ਨੰਬਰ ਪਲੇਟ ਦੇ ਉੱਪਰ RTO ਲਿਖਿਆ ਹੋਇਆ ਸੀ। ਲੋਕਾਂ ਨੂੰ ਪਹਿਲਾਂ ਹੀ ਕੁਝ ਸਾਲਾਂ ਤੋਂ ਸ਼ੱਕ ਸੀਗਾ ਕਿ ਇਹ ਜ਼ਰੂਰ ਕੋਈ ਨਾ ਕੋਈ 2 ਨੰਬਰ ਦਾ ਕੰਮ ਕਰ ਰਹੇ ਨੇ, ਜਿਹੜਾ ਐਡਾ ਵੱਡਾ ਬੰਗਲਾ ਖੜਾ ਹੋ ਗਿਆ, ਐਡੀਆਂ ਗੱਡੀਆਂ ਆ ਗਈਆਂ, ਮਤਲਬ ਕੁਝ ਨਾ ਕੁਝ ਤਾਂ ਦਾਲ ਦੇ ਵਿੱਚ ਕਾਲਾ ਹੈ। ਸੋ ਲੋਕਾਂ ਨੇ ਸ਼ੱਕ ਲੋਕਾਂ ਨੂੰ ਪਹਿਲਾਂ ਤੋਂ ਸੀਗਾ। ਉਸ ਦਿਨ ਜਦੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ RTO ਦੀ ਇਹ ਨੰਬਰ ਪਲੇਟ ਵਾਲੀ ਗੱਡੀ ਖੜੀ ਰਹੀ ਤਾਂ ਲੋਕਾਂ ਨੇ ਸਰਪੰਚ ਨੂੰ ਇਤਲਾਹ ਦਿੱਤੀ, ਆਂਢੀਆਂ ਗੁਆਂਢੀਆਂ ਨੇ। ਤੇ ਜਦੋਂ ਸਰਪੰਚ ਸਾਹਿਬ ਆਏ ਤਾਂ ਸਰਪੰਚ ਸਾਹਿਬ ਨੇ ਵੀ ਬਾਹਲੀ ਦੇਰ ਨਾ ਕਰਦੇ ਹੋਏ ਸਿੱਧਾ ਪੁਲਿਸ ਚੌਂਕੀ ਨੂੰ ਫੋਨ ਕਰਤਾ ਤੇ ਪੁਲਿਸ ਚੌਂਕੀ ਵੀ ਉੱਥੋਂ 10-15 ਮਿੰਟਾਂ ਦੀ ਵਾਟ ਤੇ ਸੀ ਤੇ ਤੁਰੰਤ 10-15 ਮਿੰਟਾਂ ਦੇ ਵਿੱਚ ਹੀ ਉੱਥੇ ਪੁਲਿਸ ਪਹੁੰਚ ਗਈ। ਆਉਣ ਸਾਰ ਉਸ ਘਰ ਦਾ ਗੇਟ ਖੜਕਾਇਆ ਤੇ ਉਹਨਾਂ ਨੂੰ ਪੁੱਛਿਆ ਕਿ ਇਹ ਗੱਡੀ ਕਿਸ ਦੀ ਆ, ਤੇ ਉਸ ਤੋਂ ਬਾਅਦ ਉਸ ਗੱਡੀ ਦੀ ਤਲਾਸ਼ੀ ਦੇਣ ਨੂੰ ਕਿਹਾ। ਪਹਿਲਾਂ ਤਾਂ ਉਹ ਘਰ ਦੇ ਜੀਆਂ ਨੇ ਆਨਾਕਾਨੀ ਕੀਤੀ, ਪਰ ਹੁਣ ਪੁਲਿਸ ਦੇ ਮੂਹਰੇ ਕੀ ਜ਼ੋਰ ਚੱਲਣਾ ਸੀ। ਉੱਤੋਂ ਸਾਰਾ ਪਿੰਡ ਉੱਥੇ ਖੜਾ ਹੋਇਆ ਸੀ, ਸਰਪੰਚ, ਨੰਬਰਦਾਰ, ਪਿੰਡ ਦੇ ਹੋਰ ਮੋਹਤਬਰ ਤੇ ਲਗਭਗ ਸਾਰਾ ਪਿੰਡ ਹੀ ਉੱਥੇ ਇਕੱਠਾ ਹੋ ਗਿਆ ਸੀ। ਤੇ ਉਸ ਤੋਂ ਬਾਅਦ ਜਦੋਂ ਉਸ ਗੱਡੀ ਦੀ ਤਲਾਸ਼ੀ ਲਈ ਗਈ ਤਾਂ ਉੱਥੇ ਜੋ ਵੀ ਸ਼ਖਸ ਮੌਜੂਦ ਸੀ ਉਸ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ। ਤੇ ਜਦੋਂ ਤੁਸੀਂ ਸੁਣੋਗੇ ਤੁਹਾਡੀਆਂ ਵੀ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਹੀ ਰਹਿ ਜਾਣਗੀਆਂ, ਕਿਉਂਕਿ ਉਸ ਗੱਡੀ ਦੇ ਵਿੱਚੋਂ 10 ਕਰੋੜ ਰੁਪਈਆ ਕੈਸ਼ ਤੇ 52 ਕਿਲੋ ਸੋਨਾ ਮਿਲਿਆ। ਹੁਣ ਉਸ ਸੋਨੇ ਦਾ ਤੇ ਉਸ 10 ਕਰੋੜ ਰੁਪਏ ਦਾ ਜਦੋਂ ਉਸ ਪਰਿਵਾਰ ਤੋਂ ਪੁੱਛਿਆ ਗਿਆ ਕਿ ਇਹ ਕਿੱਥੋਂ ਆਇਆ ਤਾਂ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਪੁੱਛਣ ਤੇ ਪਤਾ ਲੱਗਿਆ ਕਿ ਉਹ ਜੋ ਗੱਡੀ ਹੈ ਉਹ ਉਸ ਪਰਿਵਾਰ ਦੇ ਹੋਰ ਰਿਸ਼ਤੇਦਾਰ ਦੀ ਆ, ਜਾਣੀ ਕਿ ਸਿੱਧਾ ਸ਼ਰਮਾ ਜੀ ਦੇ ਉਹ ਸਾਲੇ ਦੀ ਗੱਡੀ ਸੀ, ਉਹ ਸਾਲੇ ਦੇ ਨਾਂ ਤੇ ਰਜਿਸਟਰਡ ਸੀ ਤੇ ਉਸ ਦੇ ਉੱਪਰ RTO ਵੈਸੇ ਹੀ ਲਿਖਿਆ ਹੋਇਆ ਸੀ, ਜਾਣੀ ਅਯਾਸ਼ੀ ਦੇ ਤੌਰ ਤੇ ਲਿਖਿਆ ਹੋਇਆ ਸੀ, ਆਪਦੀ ਗੁੰਡਾਗਰਦੀ ਦੇ ਤੌਰ ਤੇ ਹੀ।
ਤੇ ਪੁੱਛਣ ਤੇ ਇਹ ਵੀ ਪਤਾ ਲੱਗਿਆ ਕਿ ਉਹ ਸ਼ਰਮਾ ਜੀ ਦੇ ਰਿਸ਼ਤੇਦਾਰ ਜੋ ਹੋਰ ਵੀ ਨੇ, ਕਈ ਤਰ੍ਹਾਂ ਦੇ ਰਿਸ਼ਤੇਦਾਰ ਨੇ, ਉਹਨਾਂ ਦੇ ਸਾਰਿਆਂ ਦੇ ਉੱਪਰ ਹੀ ਉਹਨਾਂ ਦੀਆਂ ਗੱਡੀਆਂ ਦੇ ਉੱਪਰ RTO ਲਿਖਿਆ ਹੋਇਆ ਹੈ ਤੇ RTO ਕਿੰਨੀਆਂ ਹੀ ਗੱਡੀਆਂ ਦੇ ਉੱਤੇ ਲਿਖਿਆ ਹੋਇਆ ਹੈ ਤੇ VIP number ਵਾਲੀਆਂ ਗੱਡੀਆਂ, ਉਹਨਾਂ ਨੂੰ ਕੋਈ ਨਹੀਂ ਰੋਕਦਾ। ਹੁਣ ਜਦੋਂ ਇਹ ਗੱਲ ਪੂਰੀ ਨਿਕਲੀ ਤਾਂ ਉੱਥੋਂ ਗੱਲ ਵੱਧਦੀ ਵੱਧਦੀ ਪੁਲਿਸ ਨੂੰ ਵੀ ਪਤਾ ਲੱਗ ਗਿਆ ਕਿ ਇਹ ਤਾਂ ਹਜ਼ਾਰਾਂ ਸੈਂਕੜੇ ਕਰੋੜਾਂ ਦਾ ਮਾਮਲਾ ਹੈ ਤੇ ਉੱਥੇ ਫਿਰ ED ਪਹੁੰਚ ਗਈ ਤਾਂ ED ਨੇ ਮਾਮਲਾ ਆਪਦੇ ਹੱਥ ਦੇ ਵਿੱਚ ਲੈ ਲਿਆ ਤੇ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰ ਦਿੱਤੀ। ਕਿੰਨੇ ਹੀ ਰਿਸ਼ਤੇਦਾਰ ਸ਼ਰਮਾ ਜੀ ਦੇ ਹਿਰਾਸਤ ਦੇ ਵਿੱਚ ਲੈ ਲਏ ਗਏ, ਉਹਨਾਂ ਤੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਲੋਕਾਂ ਦਾ ਕਹਿਣਾ ਹੈ ਕਿ ਸ਼ਰਮਾ ਜੀ ਦੇਸ਼ ਛੱਡ ਚੁੱਕੇ ਨੇ ਕਿਉਂਕਿ ਸ਼ਰਮਾ ਜੀ ਫਰਾਰ ਚੱਲ ਰਹੇ ਨੇ, ਉਹ ਹਾਲੇ ਪੁਲਿਸ ਦੇ ਹੱਥ ਨਹੀਂ ਲੱਗੇ। ਹੁਣ ਸੋਚਣ ਵਾਲੀ ਗੱਲ ਇਹ ਆ ਕਿ ਕਿੰਨੇ ਹੀ ਇਸ ਤਰ੍ਹਾਂ ਦੇ ਆਫੀਸਰ ਲੋਕਾਂ ਨੂੰ ਲੁੱਟ ਰਹੇ ਨੇ ਤੇ ਲੋਕਾਂ ਤੋਂ ਰਿਸ਼ਵਤ ਲੈ ਰਹੇ ਨੇ, ਪਰ ਇਹ ਤਾਂ ਇੱਕ ਹੀ ਫੜਿਆ ਗਿਆ। ਇਸ ਤਰ੍ਹਾਂ ਦੇ ਕਿੰਨੇ ਹੀ ਅਫਸਰ ਹੈਗੇ ਨੇ ਜਿਨ੍ਹਾਂ ਤੇ ਨੱਥ ਪੈਣੀ ਚਾਹੀਦੀ ਹੈ। ਤੁਸੀਂ ਇਸ ਬਾਰੇ ਕੀ ਕਹੋਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਨਾਲ ਦੀ ਨਾਲ ਇੱਕ ਕੰਮ ਹੋਰ ਹੋਇਆ ਇਸ ਕੇਸ ਦੇ ਵਿੱਚ ਕਿ ਉਥੋਂ ਦੀ ਜੋ ਕਾਂਗਰਸ ਪਾਰਟੀ ਆ, ਲੋਕਲ ਲੀਡਰਸ਼ਿਪ ਆ, ਉਹਨਾਂ ਦਾ ਕਹਿਣਾ ਹੈ ਕਿ ਪਿਛਲੇ 10 ਸਾਲਾਂ ਦੇ ਵਿੱਚ ਉਦੋਂ ਜਦੋਂ BJP ਦੀ ਸਰਕਾਰ ਆ ਤਾਂ ਇਹ ਅਫਸਰ ਨੇ ਵੱਡੇ ਪੱਧਰ ਤੇ ਲੋਕਾਂ ਦੀ ਲੁੱਟ ਕੀਤੀ ਹੈਗੀ ਤੇ ਪੈਸਾ ਕਮਾਇਆ ਗਾ, ਜਾਣੀ ਕਿ ਇਸ ਅਫਸਰ ਦੇ ਹੱਥ ਨੇ ਜੋ ਉਹ ਭਾਜਪਾ ਦੇ ਬੰਦਿਆਂ ਦੇ ਨਾਲ ਰਲੇ ਹੋਏ ਨੇ, MLA ਦੇ ਨਾਲ, ਐਮਪੀਆਂ ਦੇ ਨਾਲ ਹੱਥ ਮਿਲੇ ਹੋਏ ਨੇ। ਇਹ ਤਾਂ ਭੁਲੇਖੇ ਦੇ ਵਿੱਚ ਫੜਿਆ ਗਿਆ, ਐਨੇ ਲੋਕ ਸੀਗੇ ਤਾਂ ਕਰਕੇ ਫੜਿਆ ਗਿਆ, ਨਹੀਂ ਤਾਂ ਪੁਲਿਸ ਨੇ ਉੱਥੇ ਲੈ ਦੇ ਕੇ ਮਾਮਲਾ ਦੱਬ ਦੇਣਾ ਸੀਗਾ, ਇਹ ਗੱਲ ਕਹੀ ਜਾ ਰਹੀ ਆ। ਹੁਣ ਇਹਦੇ ਵਿੱਚ ਵੀ ਪੋਲਿਟਿਕਸ ਚੱਲ ਪਈ, ਪਰ ਸੱਚ ਤਾਂ ਇਹ ਆ ਕਿ ਜਿਸ ਤਰ੍ਹਾਂ ਮੈਂ ਪਹਿਲਾਂ ਕਹਿ ਚੁੱਕਿਆ ਕਿ ਤੁਹਾਨੂੰ ਵੀ ਪਤਾ ਕਿ ਕਿੰਨੇ ਹੀ ਅਫਸਰ ਇਸ ਤਰ੍ਹਾਂ ਦੇ ਪੈਸੇ ਕਿੰਨੇ ਲੋਕਾਂ ਨੂੰ ਲੁੱਟ ਚੁੱਕੇ ਨੇ, ਦੇਸ਼ ਛੱਡ ਕੇ ਜਾ ਚੁੱਕੇ ਨੇ ਤੇ ਹੁਣ ਲੋਕਾਂ ਨੂੰ ਹੋਰ ਲੁੱਟ ਰਹੇ ਨੇ ਤੇ ਕਿੰਨੇ ਹੀ ਆਉਣ ਵਾਲੇ ਸਮੇਂ 'ਚ ਲੁੱਟਣਗੇ। ਇਸ ਤਰ੍ਹਾਂ ਦੇ ਇੱਕਾ ਦੁੱਕਾ ਅਫਸਰ ਫੜੇ ਜਾਂਦੇ ਨੇ, ਪਰ ਵੱਡੇ ਪੱਧਰ ਤੇ ਲੋਕਾਂ ਦੀ ਲੁੱਟ ਹੁੰਦੀ ਰਹਿੰਦੀ ਹੈ। ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸਾਂਝੀ ਕਰੋ। ਵੇਖਦੇ ਰਹੋ hanji bai, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।